ਜਿੰਨਾ ਵੀ ਗੁਰੂ ਨੂੰ ਆਪਣੇ ਅਲਫਾਜ਼ਾਂ ਨਾਲੋਂ ਵੱਡਾ ਕਰਕੇ ਵਡਿਆਓਗੇ, ਓਨਾ ਹੀ ਨਫਾ ਹੈ, ਉਨੀ ਗੁਰੂ ਪਰਮੇਸ਼ਰ ਦੀ ਖੁਸ਼ੀ ਹੈ। ਤੇ ਫਿਰ ਇਹ ਵੀ ਭਰਮ ਨਾ ਰੱਖਿਓ ਵੀ ਅਸੀਂ ਬਹੁਤ ਵਡਿਆ ਲਿਆ ਹੈ। ਜਿੰਨਾ ਕੁ ਤੁਸੀਂ ਵਡਿਆਇਆ, ਉਹ ਇੱਕ ਸਮੁੰਦਰ ਚੋਂ ਬੁਲਬੁਲਾ ਹੀ ਬਿਆਨ ਕੀਤਾ। ਇਹਦੇ ਨਾਲੋਂ ਵੱਧ ਤੁਸੀਂ ਗੁਰੂ ਗੋਬਿੰਦ ਸਿੰਘ ਨੂੰ ਬਿਆਨ ਨਹੀਂ ਕਰ ਸਕਦੇ। ਸਹਿ ਮੇਲੇ ਤਾਂ ਨਦਰੀ ਆਈਆ। ਅਕਾਲ ਪੁਰਖ ਆਪਣੇ ਸਰਗੁਣ ਸਰੂਪ ਗੁਰੂ ਨਾਲ ਮਿਲਾਵੇ ਤੇ ਫੇਰ ਹੀ ਇਹ ਸਮਝ ਵਿੱਚ ਪੈਣ ਨਾ ਸਿਫਤਾਂ। ਗੁਰੂ ਤੇ ਮਿਲਿਆ ਹੀ ਨਹੀਂ। ਆ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਸਾਹਮਣੇ ਨੇ, ਅਸੀਂ ਉਦਾਂ ਕਿਤਾਬ ਸਮਝ ਕੇ ਬੈਠੇ ਆਂ, ਅਕਾਲ ਸਰੂਪ ਸਮਝਿਆ ਹੀ ਨਹੀਂ। ਕੋਈ ਰੁਮਾਲੇ ਚੜ੍ਹਾ ਦਵੇ, ਅੱਧਿਆਂ ਦੇ ਢਿੱਡ ਦੁਖਦੇ ਨੇ। ਕੋਈ ਕੰਬਲ ਚੜ੍ਹਾ ਦਵੇ, ਇਹਦਾ ਢਿੱਡ ਦੁਖਦਾ। ਕੋਈ ਏਸੀ ਹੀਟਰ ਲਾ ਦਵੇ, ਉਹਦਾ ਢਿੱਡ ਦੁਖਦਾ। ਉਹ ਕਿਤਾਬ ਨੂੰ ਕੀ ਲੋੜ ਆਂਦੇ ਅਖੇ ਰੁਮਾਲਿਆਂ ਦੀ, ਹੀਟਰ ਏਸੀ ਦੀ? ਜਿਹਨੂੰ ਕਿਤਾਬ ਆਹਨਾ ਹੈ, ਉਹਦੇ ਵਿੱਚ ਲਿਖੇ ਅਲਫਾਜ਼ ਧਿਆਨ ਨਾਲ ਪੜ੍ਹੇ ਹੁੰਦੇ ਤੇ ਤਰਕ ਨਾ ਉੱਠਦਾ। ਸਤਿਗੁਰ ਜਾਗਤਾ ਹੈ ਦੇਉ। ਸ਼ਬਦ ਕਦੇ ਵੀ ਜੜ ਨਹੀਂ ਹੁੰਦਾ, ਸੁਰਜੀਤ ਹੁੰਦਾ ਹੈ। ਇਹ ਮਿਟਦਾ ਨਹੀਂ, ਇਹਦਾ ਜੋਤੀ ਜੋਤ ਦਿਵਸ ਨਹੀਂ ਆਉਣਾ ਕਦੇ ਵੀ। ਸਰੂਪ ਬਿਰਧ ਹੁੰਦਾ, ਸੰਸਕਾਰ ਕਰ ਦਈਦਾ, ਇਹ ਸ਼ਬਦ ਨਵੇਂ ਸਰੂਪ ਤੇ ਪ੍ਰਗਟ ਹੋ ਜਾਂਦਾ ਹੈ। ਔਰ ਜਿੱਦਣ ਗੁਰਤਾ ਗੱਦੀ ਨੰਦੇੜ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਦਿੱਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਇਹ ਨਹੀਂ ਸੀ ਆਖਿਆ ਵੀ ਇਹਨੂੰ ਕਿਤਾਬ ਸਮਝਿਓ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਪ੍ਰਗਟ ਦੇਹ ਮੰਨਣਾ ਗੁਰੂ ਦੀ। ਤੇ ਜੇ ਪ੍ਰਗਟ ਹੈ, ਫੇਰ ਹੀ ਤੇ ਆ ਚਵਰ ਛਤਰ ਤਖਤ ਹੈ। ਜੇ ਕਿਤਾਬ ਹੁੰਦੀ ਤੇ ਆਪਾਂ ਲਾਇਬ੍ਰੇਰੀ 'ਚ ਵੀ ਰੱਖ ਲੈਂਦੇ। ਫਿਰ ਤਖਤ ਦੀ ਕੀ ਲੋੜ, ਫਿਰ ਚੌਰ ਦੀ ਕੀ ਲੋੜ, ਫਿਰ ਆ ਸੇਵਾਦਾਰਾਂ ਦੀ ਕੀ ਲੋੜ? ਇਹ ਰਾਜਾਨ ਰਾਜ ਹੈ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡੇ ਅਵਰ ਨਾ ਕੋਏ। ਇਹ ਰੱਬ ਦੇ ਗੀਤ ਨੇ, ਰੱਬ ਦਾ ਹੀ ਰੂਪ ਨੇ, ਇਹਦਾ ਅਦਬ ਰੱਬ ਵਰਗਾ ਹੀ ਸਿੱਖ ਕਰੇਗਾ। ਤੋ ਜਿਨ੍ਹਾਂ ਨੇ ਇਹਨੂੰ ਹਾਜ਼ਰਾ ਹਜ਼ੂਰ ਪ੍ਰਭੂ ਪਰਮੇਸ਼ਵਰ ਸਮਝਿਆ ਹੈ, ਉਹਨੂੰ ਹੀ ਇਹਦੀ ਕਰਾਮਾਤ ਨਜ਼ਰੀਂ ਚੜ੍ਹੀ। ਬਹੁਤਿਆਂ ਨੂੰ ਤੇ ਗੁਰੂ ਪਰਮੇਸ਼ਰ ਆਪਣੇ ਵਰਗੇ ਇਨਸਾਨ ਜਾਪੇ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਗੁਰ ਕੀ ਮਹਿਮਾ ਕਿਆ ਕਹਾ, ਗੁਰ ਬਿਬੇਕ ਸਤ ਸਰ ਉਹ ਆਦਿ ਜੁਗਾਦਿ ਜੁਗਹਿ ਜੁਗ ਪੂਰਾ ਪਰਮੇਸ਼ਰ। ਕੀ ਗੁਰੂ ਦੀ ਮਹਿਮਾ ਗਾਵਾਂ? ਵਿਵੇਕ ਦਾ, ਗਿਆਨ ਦਾ, ਅਜ਼ਮਤਾਂ ਦਾ ਸਾਗਰ ਹੈ। ਸਰੀਰ ਕਰਕੇ ਤੁਸੀਂ ਆਖੋਗੇ ਕਲਯੁਗ ਵਿੱਚ ਸਨ ਗੁਰੂ ਗੋਬਿੰਦ ਸਿੰਘ, ਕਹਿੰਦੇ ਜੋਤ ਕਰਕੇ ਚੌਹਾਂ ਯੁੱਗਾਂ ਦਾ ਮਾਲਕ ਹੈ, ਥਰੂ ਆਊਟ ਦਾ ਫੋਰ ਏਜਸ। ਚੌਹਾਂ ਯੁੱਗਾਂ ਦਾ ਇੱਕੋ ਹੀ ਖਸਮ ਹੈ, ਉਹ ਵਾਹਿਗੁਰੂ ਗੁਰੂ ਗੋਬਿੰਦ ਸਿੰਘ ਬਣ ਕੇ ਦੁਨੀਆ ਤੇ ਆਇਆ। ਗਿਆਨ ਬਖਸ਼ਦਾ ਹੈ, ਅਗਿਆਨ ਨੂੰ ਮਿਟਾ ਦਿੰਦਾ ਹੈ। ਨਾਮ ਧਿਆਵਹੁ ਸਦ ਸਦਾ, ਹਰ ਹਰ ਮਨ ਰੰਗੇ। ਜੀਉ ਪ੍ਰਾਣ ਧਨ ਗੁਰੂ ਹੈ ਨਾਨਕ ਕੈ ਸੰਗੇ। ਇੱਕ ਸਰੀਰ ਹੈ, ਇੱਕ ਗ੍ਰੰਥ ਹੈ। ਗੁਰੂ ਸਾਹਿਬ ਕਹਿੰਦੇ ਇਹ ਹੀ ਨਾ ਸਮਝਿਓ ਵਾਹਿਗੁਰੂ ਦੇ ਇਕੱਲੇ ਇਹ ਹੀ ਰੂਪ ਨੇ, ਇਹ ਤੇ ਵਾਹਿਗੁਰੂ ਦੇ ਰੂਪ ਹੈ ਨਹੀਂ। ਗੁਰੂ ਪਰਮੇਸ਼ਰ ਦੀ ਜੋਤ ਹਰ ਇੱਕ ਜਾਮੇ 'ਚ ਸਮਾਈ ਹੈ। ਜਿੰਨੀਆਂ ਅੱਖਾਂ ਵੇਂਹਦੀਆਂ ਨੇ ਗੁਰੂ ਦੀ ਜੋਤ ਕਰਕੇ, ਜਿੰਨੇ ਕਦਮ ਤੁਸੀਂ ਘਰੋਂ ਚੱਲ ਕੇ ਆਏ ਉਹ ਗੁਰੂ ਦੀ ਜੋਤ ਕਰਕੇ, ਜਿਨ੍ਹਾਂ ਦੀ ਜੋਤ ਖਿੱਚ ਲੈਂਦਾ ਨਾਨਕ ਢੇਰੀ ਪਾਸ਼ਾਵਾਂ। ਤੇ ਵਾਹਿਗੁਰੂ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਬਣ ਕੇ ਦੁਨੀਆ ਤੇ ਆਇਆ।
ਇਸ ਕਰਕੇ ਸਮਝ ਲਿਓ, ਭਾਵੇਂ ਆਦਿ ਬਾਣੀ ਹੈ, ਦਸਮ ਬਾਣੀ ਹੈ, ਸਰਬਲੋ ਦੀ ਬਾਣੀ ਹੈ, ਜਿੰਨੀਆਂ ਭਾਸ਼ਾਵਾਂ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਾਣਦੇ ਨੇ, ਕਿੰਨੀ ਕੁ ਉਮਰ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ? ਬਿਆਲੀ ਸਾਲ ਇਸ ਦੁਨੀਆ ਤੇ ਰਹੇ। ਇੰਨੀਆਂ ਭਾਸ਼ਾਵਾਂ ਲਿਖ ਗਏ, ਤੇਰੀ ਚਾਰ ਸੌ ਵੀਹ ਸਾਲ ਵੀ ਉਮਰ ਹੋਵੇ ਤੇ ਤੂੰ ਸਿੱਖ ਨਹੀਂ ਸਕਦਾ। ਹੋ ਸਕਦਾ ਭਾਸ਼ਾਵਾਂ ਪੜ੍ਹਨੀਆਂ ਬੋਲਣੀਆਂ ਸਿੱਖ ਲਵੇਂ, ਪਰ ਹਰ ਭਾਸ਼ਾ ਦੇ ਵਿੱਚ ਤੂੰ ਗੀਤ ਕਿਵੇਂ ਗਾਵੇਂਗਾ, ਕਵਿਤਾ ਕਿਵੇਂ ਰਚੇਂਗਾ? ਮਦਰ ਟੰਗ ਵਿੱਚ ਹੀ ਕਵਿਤਾ ਰਚਦੇ ਨੇ ਲੋਕ। ਪੰਜਾਬੀ ਮਦਰ ਟੰਗ ਹੈ ਤੇ ਪੰਜਾਬੀ 'ਚ ਰਚ ਦਿਓ, ਹਿੰਦੀ ਮਦਰ ਟੰਗ ਹੈ ਤੇ ਹਿੰਦੀ 'ਚ ਰਚ ਦਿਓ। ਚਲੋ ਜੇ ਕੋਈ ਗੈਰ ਮਦਰ ਟੰਗ ਵਿੱਚ ਵੀ ਕਵਿਤਾ ਰਚ ਦਵੇ, ਇੱਕ ਅੱਧੀ ਭਾਸ਼ਾ ਤੋਂ ਵੱਧ ਕੇ ਹੋਰ ਕਿਸੇ ਭਾਸ਼ਾ 'ਚ ਕਾਵਿ ਰਚਨਾ ਨਹੀਂ ਹੁੰਦੀ। ਕਦੇ ਦਸਮ ਬਾਣੀ ਨੂੰ ਪੜ੍ਹਿਓ, ਇੱਕ ਇੱਕ ਛੰਦ ਵਿੱਚ ਅਰਬੀ, ਫਾਰਸੀ, ਸੰਸਕ੍ਰਿਤ ਲਿਖ ਦਿੱਤਾ ਕਲਗੀਧਰ ਨੇ, ਬ੍ਰਿਜ ਭਾਸ਼ਾ ਪ੍ਰਗਟ ਕਰ ਦਿੱਤੀ। ਜਿੰਨੇ ਵੀ ਬਚਨ ਨੇ ਕਿ ਜ਼ਾਹਰ ਜ਼ਹੂਰ ਹੈ, ਕਿ ਹਾਜ਼ਰ ਹਜ਼ੂਰ ਹੈ, ਅਰਬੀ, ਫਾਰਸੀ, ਕਈਆਂ ਭਾਸ਼ਾਵਾਂ ਦੇ ਅਲਫਾਜ਼ ਪੜ੍ਹਦੇ ਜਾਓ, ਪ੍ਰਗਟ ਹੁੰਦੇ ਜਾਂਦੇ ਨੇ। ਤੋ ਇੱਥੋਂ ਸਮਝ ਪੈਂਦੀ ਹੈ ਵੀ ਗੁਰੂ ਨੂੰ ਵਿੱਦਿਆ ਪੜ੍ਹਨੀ ਨਹੀਂ ਪਈ, ਗੁਰੂ ਪੜ੍ਹਾਉਣ ਆਇਆ ਇਸ ਰੂਹੇ ਜ਼ਮੀਨ ਨੂੰ। ਔਰ ਕਈਆਂ ਅਨਪੜ੍ਹਾਂ ਨੂੰ, ਗੁੰਗਿਆਂ ਨੂੰ ਨਦਰੇ ਨਿਆਮਤ ਨਾਲ ਹੀ ਬੋਲਣ ਲਾ ਦਿੰਦਾ ਸੀ। ਕੌਣ ਨਹੀਂ ਜਾਣਦਾ ਛੱਜੂ ਝਿਊਰ ਦੇ ਸਿਰ ਤੇ ਹੱਥ ਰੱਖ ਕੇ ਗੁਰੂ ਹਰਕ੍ਰਿਸ਼ਨ ਨੇ ਗੁੰਗਾ ਬੋਲਣ ਲਾਤਾ, ਔਰ ਨਿਰਾ ਬੋਲਣ ਹੀ ਨਹੀਂ ਲਾਇਆ, ਸ਼੍ਰੀਮਦ ਭਗਵਤ ਗੀਤਾ ਦੇ ਸ਼ਲੋਕਾਂ ਦੇ ਅਰਥ ਕਰਨ ਲਾ ਦਿੱਤਾ, ਜੋ ਸੰਸਕ੍ਰਿਤ ਦੀ ਬੜੀ ਮਹਿੰਗੀ ਭਾਸ਼ਾ ਵਿੱਚ ਰਚਨਾ ਹੈ। ਭਗਵਾਨ ਦੇ ਗੀਤ, ਸ੍ਰੀ ਕ੍ਰਿਸ਼ਨ ਮਹਾਰਾਜ ਦੇ ਗੀਤ। ਗੁਰੂ ਗੋਬਿੰਦ ਸਿੰਘ ਜਿਹਤੇ ਨਜ਼ਰ ਪਾਉਂਦੇ ਸਨ, ਕਹਿੰਦੇ ਅਨਪੜ੍ਹ ਚਤੁਰਬਕਤਾ ਬਣ ਜਾਂਦਾ ਸੀ। ਗੁਰੂ ਗ੍ਰੰਥ ਸਾਹਿਬ ਕਹਿੰਦੇ ਸਤਿਗੁਰ ਹੈ ਗਿਆਨ, ਸਤਿਗੁਰ ਹੈ ਪੂਜਾ, ਸਤਿਗੁਰ ਸੇਵੀ ਅਵਰ ਨਾ ਦੂਜਾ। ਗੁਰੂ ਹੀ ਗਿਆਨ ਹੈ, ਗੁਰੂ ਹੀ ਗਿਆਨ ਬਖਸ਼ਣ ਵਾਲਾ ਹੈ। ਗੁਰ ਸਾਸਤ ਸਿਮਰਤ ਖਟ ਕਰਮਾ, ਗੁਰ ਪਵਿੱਤਰ ਅਸਥਾਨਾ ਹੇ। ਸਿਮਰਤੀਆਂ ਸ਼ਾਸਤਰ ਪੁਰਾਣ ਜਿੰਨੀਆਂ ਵੀ ਗ੍ਰੰਥਾਂ ਵਿੱਚ ਭਾਸ਼ਾਵਾਂ ਨੇ, ਸਭ ਗੁਰੂ ਹੀ ਪ੍ਰਗਟ ਕਰਨ ਵਾਲਾ ਹੈ। ਹੁਣ ਗੁਰੂ ਗੋਬਿੰਦ ਸਿੰਘ ਦੇ ਦਰਬਾਰ ਤੇ ਸਭ ਨੂੰ ਪਤਾ ਸੀ। ਇੱਕ ਚੰਦਨ ਕਵੀ ਬੜਾ ਅਹੰਗ ਵਿੱਚ ਰਹਿੰਦਾ ਹੈ, ਇਗੋਇਸਟਿਕ ਬਿਹੇਵੀਅਰ, ਹੰਕਾਰੀ ਹੈ। ਕਹਿੰਦਾ ਮੇਰੇ ਵਰਗੀ ਕਵਿਤਾ ਕੋਈ ਰਚ ਨਹੀਂ ਸਕਦਾ। ਗੁਰੂ ਦਰਬਾਰ ਵਿੱਚ ਆ ਕੇ ਕਾਵਿ ਕਲਾ ਦੀ ਤਾਕਤ ਵਿਖਾਉਂਦਾ ਹੈ। ਸਵਈਆ ਉਚਾਰਿਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਬੜੇ ਖੁਸ਼ ਹੋਏ। ਕਹਿੰਦੇ ਕਵੀ ਜੀ ਸਵਈਆ ਬੜਾ ਅਗੰਮੀ ਉਚਾਰਿਆ ਹੈ। ਖੁਸ਼ ਹੋ ਕੇ ਤੇ ਹੌਲੀ ਜਿਹੀ ਆਂਦਾ, ਮਹਾਰਾਜ ਏਡੀ ਪੁਰਜ਼ੋਰ ਰਚਨਾ ਹੈ ਮੇਰੀ, ਤੁਹਾਡੇ ਦਰਬਾਰ ਦਾ ਕੋਈ ਵੀ ਕਵੀ ਇਹਦੇ ਅਰਥ ਨਹੀਂ ਕਰ ਸਕਦਾ। ਇੱਥੇ ਮਾਰ ਖਾ ਗਿਆ, ਅਹੰ ਹੰਕਾਰ ਦੇ ਵਿੱਚ ਆ ਗਿਆ। ਗੁਰਦੇਵ ਹੱਸ ਪਏ, ਕਹਿੰਦੇ ਕਵੀ ਜੀ ਮੇਰੇ ਦਰਬਾਰ ਦੇ ਕਵੀਆਂ ਦੀ ਗੱਲ ਤੇ ਛੱਡੋ, ਮੇਰੇ ਘੋੜਿਆਂ ਦਾ ਘਾਹ ਪਾਉਣ ਵਾਲੇ ਵੀ ਇਸ ਸਵਈਏ ਦੇ ਅਰਥ ਕਰ ਸਕਦੇ ਨੇ।
ਮਨ 'ਚ ਸੋਚਦਾ ਵੀ ਸ਼ਦਾ ਹੋ ਗਿਆ ਗੁਰੂ ਨੂੰ, ਅਨਪੜ੍ਹ ਬੰਦਾ ਅਰਥ ਕਿੱਥੋਂ ਕਰੇਗਾ ਸਵਈਏ ਦੇ? ਲਿੱਦ ਢੋਣ ਵਾਲੇ ਅਰਥ ਕਿੱਥੋਂ ਕਰਨਗੇ ਇਸ ਸਵਈਏ ਦੇ? ਹੰਕਾਰਿਆ ਹੋਇਆ ਕਹਿੰਦਾ, ਮਹਾਰਾਜ ਫਿਰ ਘਾਈ ਨੂੰ ਸੱਦ ਕੇ ਹੀ ਅਰਥ ਕਰਵਾ ਦਿਓ। ਗੁਰਾਂ ਨੇ ਇਸ਼ਾਰਾ ਕੀਤਾ, ਅਸਤਬਲ ਵਿੱਚ ਸਿੰਘ ਚਲਿਆ ਗਿਆ ਤੇ ਭਾਈ ਧੰਨਾ ਸਿੰਘ ਜੋ ਘਾਹ ਦੀ ਸੇਵਾ ਕਰਦਾ ਸੀ ਉਹਨੂੰ ਲੈ ਆਂਦਾ। ਤੇ ਮਹਾਰਾਜ ਕਹਿੰਦੇ, ਧੰਨਾ ਸਿੰਘ, ਕਵੀ ਚੰਦਨ ਜੀ ਨੂੰ ਹੰਕਾਰ ਬੜਾ ਹੈ ਆਪਣੀ ਕਾਵ ਰਚਨਾ ਤੇ, ਕਹਿੰਦੇ ਕੋਈ ਅਰਥ ਨਹੀਂ ਕਰ ਸਕਦਾ ਤੇ ਕਰੋ ਖਾਂ ਅਰਥ ਇਹਦੇ ਸਵਈਏ ਦੇ। ਤੇ ਬਾਬਾ ਧੰਨਾ ਸਿੰਘ ਆਂਦਾ ਵੀ ਸਵਈਆ ਸੁਣਾਓ। ਕਵੀ ਚੰਦਨ ਜੀ ਪੜ੍ਹਦੇ ਨੇ, ਨਵਸਾਤ ਤੀਏ ਨਵਸਾਤ ਕੀਏ ਨਵਸਾਤ ਪੀਏ ਨਵਸਾਤ ਪਿਆਏ। ਕਹਿੰਦਾ ਧੰਨਾ ਸਿਆਂ ਕਰ ਅਰਥ। ਤੇ ਧੰਨਾ ਸਿੰਘ ਆਂਦਾ ਵੀ ਇਹ ਸਵਈਏ ਦੀ ਸਾਰੀ ਮੁਹਾਰਨੀ ਨਵ ਤੇ ਸੱਤ, ਨੌ ਤੇ ਸੱਤ, ਸੋਲਾਂ ਦੇ ਇਰਦ ਗਿਰਦ ਘੁੰਮਦੀ ਹੈ। ਤੇ ਭਾਵ ਇਹ ਹੈ, ਸੋਲਾਂ ਸਾਲ ਦੀ ਮੁਟਿਆਰ ਨੇ ਸੋਲਾਂ ਸ਼ਿੰਗਾਰ ਕੀਤੇ, ਉਹਦਾ ਸੋਲਾਂ ਵਰੇ ਦਾ ਪਤੀ ਸੋਲਾਂ ਮਹੀਨਿਆਂ ਬਾਅਦ ਘਰ ਆਇਆ। ਵੇਖੋ ਕਵੀਆਂ ਦੀ ਰਚਨਾ ਦੀ ਡੂੰਘਾਈ। ਨਵਸਾਤ ਰਚੇ ਨਵਸਾਤ ਵਧੇ, ਸੋਲਾਂ ਕਲਾਂ ਵਾਲੇ ਚੰਦ ਵਰਗੇ ਮੁਖੜੇ ਵਾਲੀ ਸੁੰਦਰੀ ਨੇ ਘੁੰਡ ਦੇ ਨਾਲ ਮੂੰਹ ਢੱਕ ਲਿਆ। ਤੇ ਅੱਗੇ ਕਵੀ ਚੰਦਨ ਪੜ੍ਹਦਾ ਹੈ, ਮਨ ਹੋ ਮੇਘ ਕੇ ਮੰਡਲ ਮੈਂ ਕਵ ਚੰਦਨ ਚੰਦ ਕਲੇਵਰ ਛਾਏ। ਇੰਜ ਲੱਗਿਆ ਜਿਵੇਂ ਬੱਦਲਾਂ ਦੇ ਮੰਡਲ ਵਿੱਚ ਚੰਨ ਛੁਪ ਗਿਆ ਹੁੰਦਾ ਹੈ। ਹੈਰਾਨ ਰਹਿ ਗਿਆ ਸੁਣ ਕੇ ਵੀ ਇਹ ਘਾਈ ਨੇ ਅਰਥ ਕਰ ਦਿੱਤੇ। ਹਜੇ ਹੈਰਾਨੀ ਵਿੱਚ ਹੈ, ਅਚਰਜਤਾ ਵਿੱਚ ਹੈ, ਇੱਕ ਅਨਪੜ੍ਹ ਬੰਦਾ ਅਰਥ ਕਿਵੇਂ ਕਰ ਸਕਦਾ ਹੈ? ਨਹੀਂ ਕਰ ਸਕਦਾ, ਆਪਾਂ ਜਾਣਦੇ ਹਾਂ। ਪਰ ਉਹ ਜਿਹੜਾ ਤਖਤ ਤੇ ਬੈਠਾ ਬਾਪੂ ਗੁਰੂ ਗੋਬਿੰਦ ਸਿੰਘ ਹੈ, ਉਹਨੇ ਹੀ ਉੱਚੀ ਬੁੱਧੀ ਬਖਸ਼ਣੀ ਹੈ, ਉਹਦੇ ਹੁਕਮ ਵਿੱਚ ਹੀ ਨਲਾਇਕੀ ਹੈ, ਜਦੋਂ ਮਰਜ਼ੀ ਅਜ਼ਮਤ ਵਰਤਾ ਦਵੇ। ਮਹਾਰਾਜ ਕਹਿੰਦੇ, ਕਵੀ ਚੰਦਨ ਜੀ ਹਜੇ ਹੈਰਾਨੀ ਹੋਰ ਵੀ ਗਹਿਰੀ ਹੋਵੇਗੀ। ਕਹਿੰਦਾ ਜੀ ਕਿਵੇਂ? ਕਹਿੰਦੇ ਹੁਣ ਜਿਹੜਾ ਅਨਪੜ੍ਹ ਧੰਨਾ ਸਿੰਘ ਘਾਈ ਹੈ ਨਾ, ਇਹ ਕਵਿਤਾ ਉਚਾਰੇਗਾ ਤੇ ਤੂੰ ਅਰਥ ਕਰਨੇ ਨੇ। ਕਹਿੰਦਾ ਜੀ ਕਰਾਂਗਾ ਕੋਸ਼ਿਸ਼। ਨਿੰਮੋ ਜੁਣਾ ਜਿਹਾ ਹੋ ਗਿਆ, ਕਰਾਮਾਤ ਵੇਖ ਚੁੱਕਿਆ ਹੈ। ਤੇ ਫਿਰ ਮਹਾਨ ਕਵੀ ਸਾਵੇਂ ਬੈਠਾ ਧੰਨਾ ਸਿੰਘ ਦੇ ਮੂੰਹ ਚ ਉਂਗਲ ਪਾਈ ਸੁਣਦਾ ਹੈ, ਮੀਨ ਮਰੇ ਜਲ ਕੇ ਪਰਸੇ ਕਬਹੂੰ ਨਾ ਮਰੇ ਪਰ ਪਾਵਕ ਪਾਏ, ਹਾਥ ਮਰੇ ਮਦ ਕੇ ਪਰਸੇ ਕਬਹੂੰ ਨਾ ਮਰੇ ਤਨ ਤਾਪ ਕੇ ਆਏ, ਤੀਹ ਮਰੇ ਪਤ ਕੇ ਪਰਸੇ ਕਬਹੂੰ ਨਾ ਮਰੇ ਪਰਦੇਸ ਸਿਧਾਏ, ਗੂੜ ਮੇ ਬਾਤ ਕਹੀ ਦਿਜਰਾਜ ਵਿਚਾਰ ਸਕੈ ਨਾ ਬਿਨਾ ਚਿਤ ਲਾਏ। ਕਵੀ ਜੀ ਕਰੋ ਅਰਥ। ਹੁਣ ਸੋਚੀਂ ਪੈ ਗਿਆ ਵੀ ਇਹ ਕਿੱਦਾਂ ਦੀ ਰਚਨਾ ਹੋਈ।
ਇਹ ਤੇ ਸਾਰੇ ਹੀ ਅਰਥ ਪੁੱਠੇ ਜਾਪਦੇ ਨੇ। ਲੋਕ ਕਹਿੰਦੇ ਨੇ ਮੱਛੀ ਪਾਣੀ ਤੋਂ ਦੂਰ ਹੋਵੇ ਤੇ ਮਰਦੀ ਹੈ, ਤੇ ਇੱਥੇ ਕਵੀ ਧੰਨਾ ਸਿੰਘ ਕਹਿ ਰਿਹਾ ਹੈ ਵੀ ਪਾਣੀ ਵਿੱਚ ਜਿਹੜੀ ਮੱਛੀ ਹੈ ਉਹ ਮਰ ਜਾਂਦੀ ਹੈ, ਅੱਗ ਦੇ ਸਪਰਸ਼ ਵਿੱਚ ਮੱਛੀ ਮਰਦੀ ਨਹੀਂ। ਅਰਥ ਦਾ ਅਨਰਥ ਹੋ ਰਿਹਾ ਹੈ ਤੇ ਕੀ ਅਰਥ ਕਰਾਂ ਇਹਦੇ? ਹੁਣ ਜਿਹੜਾ ਅਖੀਰ ਤੇ ਬਚਨ ਕਿਹਾ ਸੀ ਨਾ ਕਵੀ ਧੰਨਾ ਸਿੰਘ ਨੇ ਵੀ ਚਿੱਤ ਲਾ ਕੇ ਅਰਥ ਕਰਨ ਵਾਲੇ ਨੇ, ਉਤੋਂ ਉਤੋਂ ਅਰਥ ਨਹੀਂ ਹੋਣੇ।